ਬਟਾਲਾ ਵਿਖੇ ਇੱਕ ਐਡਵੋਕੇਟ ਇਸਤਰੀ ਤੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੱਪੜੇ ਪਾੜਨ ਅਤੇ ਉਸ ਦੇ ਭਰਾਵਾਂ ਤੇ ਹਮਲਾ ਕਰਨ ਤੋਂ ਬਾਅਦ ਬਟਾਲਾ ਦੇ ਐਡਵੋਕੇਟ ਅਤੇ ਬਾਰ ਐਸੋਸੀਏਸ਼ਨ ਵੱਲੋਂ ਬਟਾਲਾ ਕੋਰਟ ਦਾ ਕੰਮ ਮੁਕੰਮਲ ਤੌਰ ਤੇ ਠੱਪ ਕੀਤਾ ਗਿਆ ਅਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ।
ਹਾਂਜੀ।
ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕਾਜਲ ਆ, ਮੈਂ ਬਟਾਲਾ ਦੀ ਰਹਿਣ ਵਾਲੀ ਹਾਂ ਤੇ ਮੈਂ ਐਜ਼ ਅ ਐਡਵੋਕੇਟ ਪ੍ਰੈਕਟਿਸ ਕਰ ਰਹੀ ਹਾਂ ਬਟਾਲਾ ਬਾਰ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅੱਠ ਅੱਠ ਜਨਵਰੀ ਨੂੰ ਪੌਣੇ ਸੱਤ ਵ ਪੌਣੇ ਅੱਠ ਵਜੇ ਅ, ਸਾਡੇ ਗੁਆਂਢ ਦੇ ਵਿੱਚ ਹੀ ਇੱਕ ਫੰਕਸ਼ਨ ਚੱਲ ਰਿਹਾ ਸੀ, ਜਿਹਦੇ ਵਿੱਚ ਕੁਛ ਸ਼ਰਾਰਤੀ ਅਨਸਰ ਆਏ ਸੀ ਅੰਮ੍ਰਿਤਸਰ ਤੋਂ ਤੇ ਉਹਨਾਂ ਨੇ ਮੇਰੇ ਨਾਲ ਮਿਸਹੈਪਨਿੰਗ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਮੇਰੇ ਬ੍ਰਦਰ ਨੇ ਉਸ ਚੀਜ਼ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਮੇਰੇ ਬ੍ਰਦਰ ਨੂੰ ਪੰਜ ਛੇ ਜਣਿਆਂ ਨੇ ਮਤਲਬ ਨਾਲ ਰਲ ਕੇ ਬ੍ਰਦਰ ਨੂੰ ਕੁੱਟਿਆ, ਉਹਦੇ ਸਿਰ 'ਚ ਸੱਟ ਲਗਾਈ, ਮਤਲਬ ਪਿਸਟਲ ਦਾ ਵੱਟ ਮਾਰਿਆ। ਤੇ ਜਦੋਂ ਮੈਂ ਤੇ ਮੇਰੀ ਮੰਮਾ ਛੁਡਾਉਣ ਜਾ ਰਹੀ ਸੀਗੀ ਤੇ ਉਹਨਾਂ ਨੇ ਮੇਰੇ ਨਾਲ ਮਿਸਹੈਪਨਿੰਗ ਕੀਤੀ, ਮੇਰੇ ਕੱਪੜੇ ਫਾੜਨ ਦੀ ਕੋਸ਼ਿਸ਼ ਕੀਤੀ ਐਂਡ ਉਹਨਾਂ ਨੇ ਮੈਨੂੰ ਮਤਲਬ ਕੁਛ ਗਲਤ ਕੁਛ ਗਲਤ ਹੈਪਨਿੰਗਸ ਕਰਕੇ ਉਹਨਾਂ ਨੇ ਮੈਨੂੰ ਮਤਲਬ ਅ, ਸੁੱਟਤਾ। Then ਫਿਰ ਉਸ ਤੋਂ ਬਾਅਦ ਮੇਰੇ ਬ੍ਰਦਰ ਦੇ ਬਹੁਤ ਜ਼ਿਆਦਾ ਬਲੀਡਿੰਗ ਹੋਣ ਲੱਗ ਪਈ। ਫਿਰ ਆਪਾਂ ਅ, ਪੁਲਿਸ ਅ, ਪੁਲਿਸ ਸੌ ਨੰਬਰ 'ਤੇ ਪੁਲਿਸ ਬੁਲਾਈ। ਉਹਨਾਂ ਨੇ ਚਲੋ ਜਿੱਦਾਂ ਵੀ ਹੋਇਆ ਉਹਨਾਂ ਨੇ ਆਪਣੀ ਇਨਕੁਆਇਰੀ ਕੀਤੀ। ਉਸ ਤੋਂ ਬਾਅਦ ਮੈਂ ਆਪਣੀ ਐਮ ਐਲ ਆਰ ਕਟਵਾਈ ਐਂਡ ਉਸ ਤੋਂ ਜਦੋਂ ਆਪਾਂ ਕੰਪਲੇਨ ਕਰਕੇ ਘਰ ਆਏ, then ਉਸ ਅ, ਜਿਹੜੇ ਸਾਡੇ ਆਪੋਜ਼ਿਟ ਪਾਰਟੀ ਸੀਗੀ, ਉਹਨਾਂ ਨੇ ਘਰ ਆਣ ਕੇ ਸਾਨੂੰ ਧਮਕਾਇਆ ਕਿ ਅਗਰ ਤੁਸੀਂ ਸਾਡੇ ਖਿਲਾਫ ਕੋਈ ਐਕਸ਼ਨ ਲਿਆ, ਕਾਰਵਾਈ ਕੀਤੀ, ਤਾਂ ਆਪਾਂ ਆਪਾਂ ਕੀ ਆ, ਤਾਂ ਤੁਸੀਂ ਰਾਹ 'ਚ ਆਉਂਦੇ ਜਾਂਦੇ ਹੋ, ਆਪਾਂ ਕੁਛ ਵੀ ਆਪਣਾ ਗਲਤ ਸਟੈਪ ਲੈ ਸਕਦੇ ਹਾਂ। ਸੋ ਮੈਂ ਇਹੀ ਕਹਿਣਾ ਚਾਹਾਂਗੀ ਕਿ
ਤੁਹਾਡੇ ਬ੍ਰਦਰ ਦੇ ਸਿਰ ਵਿੱਚ ਕੀ ਮਾਰਿਆ ਜਿਹਦੇ ਨਾਲ?
ਉਹਨਾਂ ਨੇ ਪਿਸਟਲ ਦਾ ਵੱਟ ਮਾਰਿਆ ਸੀ।
ਤੇ ਇਸ ਸੰਬੰਧ ਵਿੱਚ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਬੈਕ। ਹਾਂਜੀ, ਮੈਂ ਪੁਲਿਸ ਨੂੰ ਨੌ ਤਰੀਕ ਨੂੰ ਮੈਂ ਆਪਣੀ ਕੰਪਲੇਨ ਫਾਈਲ ਕੀਤੀ। ਮੇਰੇ ਨਾਲ ਸ- ਸਾਡੇ ਪ੍ਰਧਾਨ ਸਤਿੰਦਰ ਸਿੰਘ ਸਤਿੰਦਰ ਸਰ ਤੇ ਹੋਰ ਵੀ ਕੁਛ ਮੇਰੇ ਬਾਰ ਮੈਂਬਰਸ ਗਏ ਸੀਗੇ। ਆਪਾਂ ਐਸ ਐਸ ਪੀ ਸਰ ਨੂੰ ਆਪਾਂ ਆਪਣੀ ਕੰਪਲੇਨ ਫਾਈਲ ਕੀਤੀ। ਆਪਾਂ ਜੋ ਵੀ ਸਾਡੇ ਨਾਲ ਗੱਲਬਾਤ ਹੋਈ, ਆਪਾਂ ਉਹਨਾਂ ਨੂੰ ਦੱਸੀ। ਸੋ
ਇਹ ਇੰਨੀ ਤਰੀਕ ਹੋ ਗਈ ਹੈ ਲਗਭਗ, ਜਿਹੜਾ ਵਾ ਆਪਾਂ ਕਹਿ ਸਕਦੇ ਹਾਂ ਕਿ ਅਹ, ਜਨਵਰੀ ਅੱਠ ਦੀ ਗੱਲ ਤੁਸੀਂ ਦੱਸ ਰਹੇ ਹੋ, ਹੁਣ ਤੱਕ ਕੀ ਕਾਰਵਾਈ ਹੋਈ?
ਹਾਂਜੀ। ਅ, ਇੱਕ ਮੰਥ ਤੋਂ ਬਾਅਦ ਮੇਰੇ ਅੱਜ ਬਿਆਨ ਹੋਇਆ। ਮੈਂ ਬਹੁਤ ਮਤਲਬ ਚੱਕਰ ਲਗਾਏ ਅ, ਪੁਲਿਸ ਸਟੇਸ਼ਨ, ਬਹੁਤ ਜ਼ਿਆਦਾ ਰਿਕੁਐਸਟ ਕੀਤੀ ਕਿ ਸਾਡੀ ਕੋਈ ਸਾਡੀ ਕੋਈ ਕਾਰਵਾਈ ਕੀਤੀ ਜਾਏ, ਕਿਉਂਕਿ ਉਹ ਸਾਨੂੰ ਡੇਲੀ ਆਣ ਕੇ ਤੰਗ ਪਰੇਸ਼ਾਨ ਕਰ ਰਹੀ ਸੀ, ਹਰਾਸ ਕਰ ਰਹੀ ਸੀ। ਸੋ ਇੱਕ ਮੰਥ ਤੋਂ ਬਾਅਦ ਅੱਜ ਮੇਰੇ ਬਿਆਨ ਹੋਇਆ। ਮੈਂ ਆਪਣੀ ਬਾਰ ਮੈਂਬਰ ਦਾ ਧੰਨਵਾਦ ਕਰਦੀ। ਅੱਜ ਮੇਰੀ ਬਾਰ ਮੈਂਬਰ ਨੇ ਇੱਕ ਸਟ੍ਰਿਕਟਲੀ ਐਕਸ਼ਨ ਲਿਆ ਕਿ ਕਿਉਂ ਸਾਡੇ ਮਤਲਬ ਐਜ਼ ਐਡਵੋਕੇਟ ਅਗਰ ਆਪਾਂ ਬੋਲੀਏ ਕਿ ਐਜ਼ ਐਡਵੋਕੇਟ ਅਗਰ ਜਿਹੜੇ ਲਾਅ ਦੇ ਪ੍ਰੋਟੈਕਟ ਪ੍ਰੋਟੈਕਟ ਜਿਹੜੇ ਲਾਅ ਨੂੰ ਪ੍ਰੋਟੈਕਟ ਕਰ ਰਿਹਾ, ਅਗਰ ਉਹਨਾਂ ਨੂੰ ਹੀ ਇਨਸਾਫ ਨਹੀਂ ਮਿਲ ਰਿਹਾ, ਤਾਂ ਕਿਸੇ ਨੋਰਮਲ ਇਨਸਾਨ ਨੂੰ ਕਿਵੇਂ ਪ੍ਰੋਟੈ ਇਨਸਾਫ ਮਿਲ ਸਕਦਾ ਹੈ? ਸੋ ਇਹਨਾਂ ਨੇ ਅੱਜ ਅੱਜ ਬਟਾਲਾ ਬਾਰ ਦੇ ਵਿੱਚ ਸਟ੍ਰਾਈਕ ਕੀਤੀ ਗਈ ਤਾਂ ਕਿ ਇਸ ਚੀਜ਼ ਦੇ ਖਿਲਾਫ ਸਟ੍ਰਿਕਟ ਐਕਸ਼ਨ ਲਿਆ ਜਾਏ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ, ਸਭ ਨੇ ਮੈਨੂੰ ਬਹੁਤ ਸਪੋਰਟ ਕੀਤਾ as a advocate, as a female. So ਮੈਂ
ਇੱਕ ਤੁਹਾਡੇ ਨਾਲ ਮਿਸ ਹੈਪਨਿੰਗ ਹੋਈ ਹੈ ਤੇ ਮਹੀਨਾ ਬੀਤ ਗਿਆ ਵਾ, ਤੇ ਆਮ ਪਬਲਿਕ ਦੀ ਨਜ਼ਰ ਨਾਲ ਕਿਸ ਤਰ੍ਹਾਂ
ਕਰਦੇ ਪ੍ਰਸ਼ਾਸਨ ਨੂੰ?
ਮੈਂ ਇਹੀ ਮੰਗ ਕਰਦੀ ਹਾਂ ਕਿ ਸਾਨੂੰ ਇਨਸਾਫ ਮਿਲੇ। ਜਿਸ ਤਰ੍ਹਾਂ ਜੋ ਚੀਜ਼ ਮੇਰੇ ਨਾਲ ਹੋਈ, ਅਗਰ ਆਪਾਂ ਸਟ੍ਰਿਕਟਲੀ ਪੁਲਿਸ ਵੱਲੋਂ ਸਟ੍ਰਿਕਟਲੀ ਐਕਸ਼ਨ ਲਿਆ ਜਾਏਗਾ, ਸੋ ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸੇ ਹੋਰ ਕੁੜੀ ਨਾਲ ਜਾਂ ਕਿਸੇ ਹੋਰ ਲੇਡੀ ਨਾਲ, ਕਿਸੇ ਨੋਰਮਲ ਹੋਏ ਚਾਹੇ ਐਡਵੋਕੇਟ ਹੋਏ, ਲਾਈਕ ਕਿਸੇ ਨਾਲ ਨਾ ਇੱਦਾਂ ਹੋਵੇ। ਸੋ ਜੋ ਮੈਂ ਚੀਜ਼ ਇੱਕ ਮੰਥ ਤੋਂ ਫੇਸ ਕਰ ਰਹੀ ਹਾਂ, ਮੈਂ ਨਹੀਂ ਚਾਹੁੰਦੀ ਕਿ ਕਿਸੇ ਹੋਰ ਦੇ ਨਾਲ ਵੀ ਇਹ ਚੀਜ਼ ਹੋਵੇ। ਸੋ ਮੈਂ ਇਹੀ ਮੰਗ ਕਰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਏ, ਪੁਲਿਸ ਵੱਲੋਂ ਉਸੇ ਟਾਈਮ ਇਮੀਡੀਏਟਲੀ ਐਕਸ਼ਨ ਲਿਆ ਜਾਏ, ਨਾ ਕਿ ਡਿਲੇ। ਤੁਸੀਂ ਜਾਣਦੇ ਹੋ ਕਿ delay justice means means injustice ਹੁੰਦਾ ਆ। ਸੋ ਮੈਂ ਨਹੀਂ ਚਾਹੁੰਦੀ ਕਿ
ਅਹ Satinderpal Singh Kalon, president, bar association Batala. ਪਹਿਲੀ ਗੱਲ ਤੇ ਮੈਂ ਬੜਾ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ, ਤੁਸੀਂ ਕਵਰ ਕਰ ਰਹੇ ਹੋ। ਮੇਰੀ ਅਹ, ਬੜੀ ਵੱਡੀ ਪ੍ਰੋਬਲਮ ਆ ਵੈਸੇ, ਤੁਸੀਂ ਕਵਰ ਕਰਦੇ ਪਏ ਹੋ, ਬਟ ਬਹੁਤ ਤੁਹਾਡਾ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ ਜਿਹੜੇ ਰਿਪੋਰਟਰਸ ਮੇਰੇ ਆਏ ਨੇ। ਹੁਣ ਮੈਂ ਮੇਨ ਗੱਲ ਦ- ਦੱਸਣਾ ਚਾਹੁੰਦਾ ਵੀ ਜਿਹੜੀ ਇਹ ਘਟਨਾ ਨਾ, ਇਹ ਘਟਨਾ ਬਹੁਤ ਜ਼ਿਆਦਾ ਮੰਦਭਾਗੀ ਜੇ। ਮੇਰੀ ਇੱਕ ਬੱਚੀ ਆ, ਮੈਂਬਰ ਆ ਮੇਰੀ, ਉਹਦੇ ਨਾਲ ਜੋ ਘਟਨਾ ਦੱਸੀ ਆ ਉਹਨਾਂ ਨੇ ਵੀ ਘਰ 'ਚ ਵਿਆਹ ਹੋਣ ਡਿਆ ਗੁਆਂਢ ਦੇ ਵਿੱਚ ਤੇ ਉਹਨਾਂ ਦੇ ਵਿੱਚ ਇਹਦੇ ਨਾਲ ਬਦਸਲੂਕੀ ਹੋਈ ਹੈ, ਕੱਪੜੇ ਪਾੜੇ ਆ ਤੇ ਫਿਰ ਉਹਨਾਂ ਬਦਸਲੂਕੀ ਹੋਈ ਆ ਤੇ ਵੀਹ ਦਿਨ ਬਾਈ ਦਿਨ ਹੋ ਗਏ ਆ ਤੇ ਹਜੇ ਤੱਕ ਸਟੇਟਮੈਂਟ ਨਹੀਂ ਹੋਈ। ਤੇ ਸਟੇਟਮੈਂਟ ਹੁਣ ਰਿਕਾਰਡ ਅੱਜ ਅੱਜ ਹੋਈ ਆ, ਜਦੋਂ ਮੈਂ ਅੱਜ ਹੜਤਾਲ ਕੀਤੀ ਆ। ਤੇ ਇੱਕ ਤੁਹਾਨੂੰ ਮੈਂ ਇੱਕ ਗੱਲ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਸਭ ਤੁਹਾਨੂੰ ਸਾਰਿਆਂ ਨੂੰ ਹੀ, ਪੂਰੇ ਪੰਜਾਬ ਨੂੰ ਹੀ, ਵੀ ਮੇਰੇ ਕੋਲ ਇਹ ਪਰਸੋਂ ਚੌਥ ਇੱਕ ਨਾ ਮੈਸੇਜ ਆਇਆ ਸੀ, ਲੈਟਰ ਆਈ ਸੀ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ, ਵੀ ਤੁਸੀਂ ਨਾ for the protection of women on the working hours ਵਿੱਚ ਤੁਹਾਡੇ ਨਾਲ ਕੋਈ ਬਦਸਲੂਕੀ ਹੁੰਦੀ ਤੇ ਉੱਥੇ ਕਮੇਟੀ ਬਣਾਈ ਕਿ ਬਣਾਈ? ਤੇ ਮੈਂ ਉੱਥੇ ਨੋ ਲਿਖ ਕੇ ਭੇਜਿਆ ਕਿਉਂਕਿ ਬਣਾਈ ਨਹੀਂ ਗਈ। ਤੇ ਉਹਦੇ ਦੌਰਾਨ ਆਹ ਚੀਜ਼ਾਂ ਹੋ ਰਹੀਆਂ ਨੇ ਤੇ ਇਸ ਦੌਰਾਨ ਵੀ ਇਹ ਚੀਜ਼ ਨਹੀਂ ਕਾਰਵਾਈ ਹੋ ਪਾ ਰਹੀ, ਤੇ ਫਿਰ ਮੈਂ ਮੈਂ ਤੇ ਫਿਰ ਅੱਗੇ ਐਕਸ਼ਨ ਲਵਾਂਗਾ ਫਿਰ ਸਾਰਾ ਕੁਝ। ਹੁਣ ਤੁਸੀਂ ਜੋ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ, ਮੈਂ ਸੱਚਾਈ ਦੱਸ ਦੂੰਗਾ, ਦੱਸੋ ਸਰ। ਜੇ ਅੱਜ ਇਸ ਮੰਡੇ ਗੁਰਦਾਸਪੁਰ ਬਾਰ ਨੇ ਮੇਰੀ ਸਪੋਰਟ ਦੇ ਵਿੱਚ ਅਹ, ਬੰਦ ਰੱਖਿਆ। ਪਹਿਲੀ ਗੱਲ ਤੇ ਇਹ ਆ, ਜੇ ਅੱਜ ਸ਼ਾਮ ਤੱਕ ਐਫ ਆਈ ਆਰ ਨਹੀਂ ਹੁੰਦੀ, ਚਲੋ ਜੋ ਵੀ ਹੋ ਜਾਊਗਾ, ਤੇ ਉਸ ਤੋਂ ਬਾਅਦ ਸਟੇਟ ਦੀ ਕਾਲ ਵੀ ਜਾਊਗੀ ਤੇ ਪੂਰੇ ਇੰਡੀਆ ਲੈਵਲ ਦੀ ਕਾਲ ਵੀ ਜਾਏਗੀ ਜੀ। ਮੈਂ ਮੇਰੀ ਕੇਰਲਾ ਤੱਕ ਵੀ ਸਾਰੀ ਗੱਲ ਹੋ ਚੁੱਕੀ ਹੈ ਸਾਰਾ ਕੁਝ, ਕਿਉਂਕਿ ਮੇਰੀ ਬੱਚੀ ਹੈ, ਮੈਂ ਇਹ ਤੋਂ ਪਿੱਛੇ ਹਟਣ ਵਾਲਾ ਨਹੀਂ।
ਮੈਂ ਇੰਡੀਆ ਲੈਵਲ ਦੀ ਕਾਲ ਵੀ ਦੇ ਦੇਣੀ ਆ, ਮੈਂ ਸ- ਸਿੱਧੀ ਗੱਲ, ਮੈਂ ਇੰਡੀਆ ਲੈਵਲ ਤੇ ਵੀ ਬੰਦ ਕਰਾ ਦੂੰਗਾ, ਇੰਨਾ ਕੁ ਆਪਣੇ ਕੋਲ ਹੈਗਾ ਵਾ। ਤੇ ਜੇ ਜੇ ਮੇਰੀ ਬੱਚੀ ਨੂੰ ਇਨਸਾਫ ਨਾ ਕਹੋਗੀ, ਸਿੱਧੀ ਜੀ ਗੱਲ ਆ, ਬੜੀਆਂ ਸਿਫਾਰਸ਼ਾਂ ਆਈਆਂ ਮੈਨੂੰ ਵੀ, ਬੜੀਆਂ ਸਿਫਾਰਸ਼ਾਂ ਆਈਆਂ ਸੀਨੀਅਰਸ ਦੀਆਂ ਹੋਰ ਵੀ ਮੁਕਾ ਦਿਓ। ਮੈਂ ਕਿਹਾ ਜਿੰਨ ਚਿਰ ਮੇਰੀ ਬੱਚੀ ਸੈਟੀਸਫੈਕਸ਼ਨ ਨਹੀਂ ਹੁੰਦੀ, ਫਿਰ ਓਨੇ ਚਿਰ ਕੋਈ ਸੈਟੀਸਫੈਕਸ਼ਨ ਨਹੀਂ। ਉਹਨੂੰ ਸੈਟੀਸਫਾਈ ਕਰਦੇ ਹੋ, ਫਿਰ ਗੱਲ ਮੁੱਕ ਗਈ।
ਅੱਜ ਦਾ ਕੀ ਐਕਸ਼ਨ ਰਿਹਾ?
ਨਹੀਂ, ਅੱਜ ਦਾ ਤੇ ਬਿਲਕੁਲ ਜੀ ਬਿਲਕੁਲ ਬੰਦ ਸੀ, ਡੈਫੀਨੇਟਲੀ ਬੰਦ ਆ। ਐਕਸ਼ਨ ਪਲਾਨ ਤਾਂ ਅਹ, ਕਹਿੰਦੇ ਸੀ, ਪਰ ਐਕਸ਼ਨ ਪਲਾਨ ਵੀ ਮੈਂ ਨਹੀਂ ਉਹ ਮੈਂ ਨਹੀਂ ਕਰਨ ਦਿੱਤਾ। ਜੇ ਇਹ ਚੀਜ਼ ਮੈਨੂੰ ਲੋੜ ਪੈ ਗਈ, ਮੈਂ ਮੰਡੇ ਵੀ ਕਰੂੰਗਾ, ਟਿਊਜ਼ਡੇ ਵੀ ਕਰੂੰਗਾ, ਕਿ ਅਨਲਿਮਟਿਡ ਹੋ ਜਾਏਗੀ ਸਾਰਾ ਕੁਝ, ਜੇ ਉਹਨਾਂ ਨੇ ਕੁਝ ਨਾ ਕੀਤਾ ਤੇ ਜੇ ਪੁਲਿਸ ਨੇ ਨਾ ਕੁਝ ਕੀਤਾ ਤੇ।
ਬਹੁਤ ਵਾਰ ਦੇਖਿਆ ਗਿਆ ਕਿ ਐਡਵੋਕੇਟ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਵੀ ਪ੍ਰੋਟੈਸਟ ਤੋਂ ਬਾਅਦ ਹੀ ਸੁਣੀਆਂ ਜਾਂਦੀਆਂ, ਕੀ ਕਾਰਨ ਆ ਕਿ
ਮੈਂ- ਮੈਂ ਦੱਸਦਾ ਨਾ, ਮੈਂ ਤੁਹਾਨੂੰ ਦੱਸਣ ਲੱਗਾ ਜੀ। ਵੇਖੋ ਜੀ, ਮੈਂ ਆਪਣੇ ਰੈਜ਼ੋਲੂਸ਼ਨ ਤੁਸੀਂ ਅਹ, ਜਾਂ ਪੜਿਆ ਹੋਊਗਾ ਤੁਹਾਨੂੰ, ਜਿਹੜੇ ਇਹਨਾਂ ਦੀ ਕੰਟੈਸਟ ਕਰ ਰਹੇ ਆ ਆਈਓ ਗੁਰਮੀਤ ਸਿੰਘ ਜੀ ਐਸਆਈ, ਜਿਹੜੇ ਐਸਐਚਓ ਆ ਉਹ ਹੈਗੇ ਆ ਅਹ, ਆਪਣਾ ਗੁਰਦੇਵ ਸਿੰਘ ਜੀ। ਡਿਪਟੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ, ਇਹ ਰਿਕਾਰਡ ਚੰਗੀ ਤਰ੍ਹਾਂ ਕਰਿਓ, ਸੁਣਾਇਓ। ਮੇਰੇ ਡੀਐਸਪੀ ਸਿਟੀ ਨੇ ਫੋਨ ਨਹੀਂ ਚੁੱਕਿਆ, ਤਿੰਨ ਵਾਰੀ ਫੋਨ ਕੀਤਾ ਉਹਨਾਂ ਨੂੰ ਮੈਂ, ਤੇ ਐਸਐਸਪੀ ਨੇ ਦੋ ਵਾਰੀ ਮੇਰੀ ਇੱਕ ਇਹਨਾਂ ਸਾਹਮਣੇ ਮੈਡਮ ਜਿੱਥੇ ਗੱਲ ਹੋਈ ਆ ਮੇਰੀ ਬੱਚੀ ਨਾਲ, ਉਹ ਸਾਹਮਣੇ ਕਾਲ ਕੀਤਾ, ਉਹਨੇ ਫੋਨ ਚੁੱਕਿਆ ਦੋ ਵਾਰੀ, ਇੱਕ ਵਾਰੀ ਨਹੀਂ ਮੇਰਾ ਗੱਲ ਹੋਈ ਤੇ ਬਾ- ਆਸ਼ਵਾਸਨ ਦਿੱਤਾ ਵੀ ਕਰ ਦਾਂਗੇ ਸਾਰਾ ਕੁਝ, ਨਹੀਂ ਕੁਝ ਕੋ ਲਈ। ਉਹਦੇ ਫੋਨ ਦੇ ਬਾਵਜੂਦ ਹੀ ਇਹ ਚੀਜ਼ ਨਹੀਂ ਹੋਈ ਤੇ ਫਿਰ ਮੈਨੂੰ ਹਾਰ ਕੇ ਉਸ ਤੋਂ ਬਾਅਦ ਜੁਡੀਸ਼ੀਅਲ ਆਫੀਸਰ, ਇਹ ਵੀ ਨੋਟ ਕਰ ਲਿਓ, ਇਹ ਇਹ ਦਿਖਾਇਓ ਜ਼ਰੂਰ, ਕਾਈਂਡਲੀ ਰਿਕੁਐਸਟ ਹੈ ਤੁਹਾਡੇ ਸਾਰਿਆਂ ਅੱਗੇ, ਜੁਡੀਸ਼ੀਅਲ ਆਫੀਸਰਸ ਦੇ ਅੱਗੇ ਵੀ ਮੈਂ ਪਰਸੋਂ, ਅੱਜ ਤਰੀਕ ਨੋਟ ਕਰ ਲਿਓ, ਪਰਸੋਂ ਮੈਂ ਉਹ ਕੋਈ ਚੀਜ਼ ਗੱਲ ਰੱਖੀ ਸੀ ਵੀ ਮੈਨੂੰ ਤੰਗ ਨਾ ਕਰਿਓ, ਮੇਰੇ ਮੇਰੇ ਪੁੱਤਰ ਦੇ ਦਾ ਮਸਲਾ ਵਾ, ਨਾ ਤੰਗ ਕਰਿਓ। ਤੇ ਉਹਨਾਂ ਨੇ ਮੈਂ ਕਿਹਾ ਕਰ ਦਿਓ ਕੁਝ, ਨਹੀਂ ਕੀਤਾ ਤੇ ਹਾਰ ਕੇ ਮੈਨੂੰ ਅੱਜ ਇਹ ਕਦਮ ਚੁੱਕਣਾ ਪਿਆ। ਉਦਾਂ ਸਾਡੇ ਕੋਲ ਮਦਦ ਮੰਗਦੇ ਆ ਉਹ ਸਾਰੇ ਵੀ ਬਾਰ ਸਾਡੀ ਮਦਦ ਕਰਦੇ, ਬਾਰ ਸਾਡੀ ਮਦਦ ਕਰਦੇ। ਹੁਣ ਆ ਵੇਖ ਲਓ, ਤੁਹਾਡੇ ਸਾਹਮਣੇ ਫੀਮੇਲ ਮੈਂਬਰਸ ਬੈਠੀਆਂ ਨੇ ਮੇਰੀਆਂ, ਕਿਹੜੀ ਗੱਲੋਂ ਬੈਠੀਆਂ ਨੇ? ਅਸੀਂ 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 ਇਨਸਾਫ ਲੈਣ ਲਈ ਬੈਠੇ ਹਾਂ ਤੇ ਇਨਸਾਫ ਅਸੀਂ ਵਕੀਲ ਇਨਸਾਫ ਮੰਗਣ ਦੇ ਤੇ ਆਮ ਬੰਦਾ ਕੀ ਕਰੂਗਾ, ਦੱਸੋ ਨਾ ਤੁਸੀਂ? ਇਨਸਾਫ ਬੰਦੇ ਨੂੰ ਇੱਥੇ ਕੀ ਮਿਲੇਗਾ, ਦੱਸੋ? ਜੇ ਇੱਥੇ ਸਾਨੂੰ ਨਹੀਂ ਇਨਸਾਫ ਮਿਲਦਾ ਪਿਆ, ਵੀ, ਅ- ਵਕੀਲ ਨੂੰ ਇਨਸਾਫ ਨਹੀਂ ਮਿਲਦਾ ਪਿਆ, ਪ੍ਰੈਜ਼ੀਡੈਂਟ ਨਾਲ ਬੈਠਾ ਹੋਇਆ ਉਹਨੂੰ ਇਨਸਾਫ ਨਹੀਂ ਮਿਲਦਾ ਪਿਆ, ਤੇ ਆਮ ਬੰਦੇ ਨੂੰ ਕੀ ਮਿਲੇਗਾ, ਦੱਸੋ ਨਾ ਤੁਸੀਂ?
ਕੀ ਕਾਰਨ ਆ ਉਹਨਾਂ ਦੇ ਕੋਈ?
ਇਹ ਥੋੜਾ ਗੱਲ ਆ, ਤੁਸੀਂ ਹਰ ਜਗ੍ਹਾ ਹੀ ਤੁਸੀਂ ਹਰ ਜਗ੍ਹਾ ਤੁਸੀਂ ਵਕੀਲਾਂ ਦੇ ਵਿੱਚ ਹੀ ਪੋਲਿਟਿਕਸ ਵਾੜ ਦੋਗੇ ਯਾਰ, ਇਹ ਥੋੜਾ ਗੱਲ ਆ। ਤੁਸੀਂ ਕਾਈਂਡਲੀ ਇਹ ਚੀਜ਼ ਨਾ ਚਲਾਇਓ, ਮੈਂ ਰਿਕੁਐਸਟ ਕਰਦਾ ਤੁਹਾਡੇ ਸਾਰਿਆਂ ਅੱਗੇ, ਸਾਰੇ ਸਾਰੇ ਚੈਨਲ ਅੱਗੇ ਵੀ ਇਹ ਚਲਾਇਓ ਜ਼ਰੂਰ ਵੀ ਇਹ ਇਨਵੋਲਵਮੈਂਟ ਮੇਰੇ ਮੇਰੀ ਬਾਰ ਦੇ ਵਿੱਚ ਜਾਂ ਵਕੀਲਾਂ ਦੇ ਵਿੱਚ ਇਨਵੋਲਵਮੈਂਟ ਪੋਲਿਟਿਕਸ ਨਹੀਂ ਹੋਣੀ ਚਾਹੀਦੀ। ਤੁਸੀਂ ਜੋ ਕਰਨੀ ਕਰੋ, ਆਪਣਾ ਆਪਣਾ ਆਪਣੀ ਪੋਲਿਟਿਕਸ ਕਰੋ ਜੋ ਕਰਨੀ ਹੈ। ਸ਼ੁਕਰੀਆ, ਧੰਨਵਾਦ।
ਇੱਕ ਵਿਕਟਮ ਹੈਗੀ ਸੀ ਮਦਈ, ਐਡਵੋਕੇਟ ਹੈ ਕੁੜੀ ਕਾਜਲ ਪੁੱਤਰੀ ਜੋਨ ਮਸੀਹ, ਰੈਜ਼ੀਡੈਂਸ ਖੋਖਰ ਪੈਲਸ ਮਾਨਨਗਰ ਦੀ ਸੀ। ਉਸਦੇ ਬਿਆਨਾਂ ਤੇ ਅੱਜ ਮੁਕੱਦਮਾ ਨੰਬਰ ਛੱਤੀ ਅੰਡਰ ਸੈਕਸ਼ਨ ਤਿੰਨ ਸੌ ਚੁਰੰਜਾ, ਇੱਕ ਸੌ ਪੰਦਰਾਂ ਬੀਐਨਐਸ, ਇੱਕ ਸੌ ਅਠਾਰਾਂ, ਇੱਕ ਸੌ ਉੱਨੀ, ਇਕਾਨਵੇਂ ਤਿੰਨ, ਇੱਕ ਸੌ ਨੱਬੇ, ਪੱਚੀ ਸਤਾਈ ਚੁਰੰਜਾ ਆਰਮਜ਼ ਐਕਟ ਦੇ ਤਹਿਤ ਜਿਹੜਾ ਦਰਜ ਕਰਤਾ। ਦੋ ਦੋਸ਼ੀ ਨੇ ਤੇ ਚਾਰ ਅਣਪਛਾਤੇ ਬੰਦੇ।
ਜੀ, ਇਹ ਦੋਸ਼ੀਆਂ ਅਰੈਸਟ ਹੋਏ ਕਿ ਨਹੀਂ ਇਹ ਦੋਸ਼ੀ ਜਿਹੜੇ?
ਨਹੀਂ, ਇਹਨਾਂ ਦੀ ਭਾਲ ਜਾਰੀ ਹੈ।
ਤੇ ਬਾਕੀ ਜਿਹੜੇ ਅਣਪਛਾਤੇ ਲਿਖਾਏ, ਉਹਨਾਂ ਦੀ ਕੋਈ ਵੈਰੀਫਾਈ ਹੋਈ ਹੈ?
ਉਹ ਵੈਰੀਫਾਈ ਕਰ ਰਹੇ ਆ।